ਲੁੱਟ ਅਤੇ ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਛੇ ਮੈਂਬਰੀ ਗਿਰੋਹ ਦਾ ਪਰਦਾਫਾਸ਼ ਕੀਤਾ। ਇਹ ਗਿਰੋਹ ਇੰਨਾ ਖਤਰਨਾਕ ਸੀ ਕਿ ਪੁਲਿਸ ਤੇ ਵੀ ਕਈ ਵਾਰ ਹਮਲਾ ਕਰ ਚੁੱਕਿਆ।
ਪੁਲਿਸ ਤੇ ਹਮਲਾ ਕੀਤਾ ਤੁਸੀਂ?
ਇਹ ਦੋ ਹਜ਼ਾਰ ਤੇਰਾਂ ਦੀ ਘਟਨਾ, ਸਾਡਾ ਪੁਲਿਸ ਨਾਲ ਮੁਕਾਬਲਾ ਹੁੰਦਾ ਅਤੇ ਸਾਡੇ 'ਤੇ ਪੁਲਿਸ ਮੁਕਾਬਲੇ ਦਾ ਪਰਚਾ ਪੈਂਦਾ।
ਹੂੰ
ਮੈਂ ਛੇ ਜਾਣੇ ਸੀਗੇ ਅਸੀਂ ਅਤੇ ਹੋਰ ਵੀ ਕਈ ਮੁੰਡੇ ਸੀ ਜਿਹੜੇ ਬਾਅਦ ਦੇ ਵਿੱਚ ਫੜੇ ਗਏ ਨੇ।
ਹੂੰ
ਕਤਲ ਅਤੇ ਆਪਾਂ ਕਹਿ ਦਈਏ ਇਰਾਦਾ ਕਤਲ ਦੇ ਪਰਚਿਆਂ ਦੇ ਵਿੱਚੋਂ ਭਗੌੜੇ ਸੀਗੇ।
ਹੂੰ
ਉੱਥੇ ਪੁਲਿਸ ਪਿੱਛਾ ਕਰਦੀ ਆ, ਪੁਲਿਸ ਜਦੋਂ ਅਚਾਨਕ,
ਹੂੰ ਤੁਸੀਂ ਤੁਸੀਂ ਪਹਿਲਾਂ ਦੱਸ ਰਹੇ ਸੀ ਕਿ ਤੁਸੀਂ ਕਿਸੇ ਨੂੰ ਕੁੱਟਣ ਜਾ ਰਹੇ ਸੀ।
ਹਾਂ, ਅਸੀਂ ਕਿਸੇ ਦਾ ਕੰਮ ਕਰਨ ਮਹਿਲ ਕਲਾਂ ਜਾ ਰਹੇ ਸੀਗੇ। ਜਦੋਂ ਜਾ ਰਹੇ ਸੀ, ਉੱਥੇ ਇੱਕ ਗੰਗੂਰਾਂ ਵਾਲਾ ਛੋਟਾ ਜਿਹਾ ਡਰੇਨ ਜਿਹਾ ਆਉਂਦਾ, ਕੋਈ ਡਰੇਨ ਟਾਈਪ ਸੀਗਾ ਰਸਤਾ, ਉੱਥੇ ਅਸੀਂ ਪਹੁੰਚਦੇ ਹਾਂ, ਸਾਡੇ ਮਗਰ ਇੱਕ ਸਵਿਫਟ ਗੱਡੀ ਲੱਗ ਜਾਂਦੀ ਆ। ਸਾਨੂੰ ਇਹ ਲੱਗਦਾ ਕਿ ਸਾਡੇ ਇੱਕ ਦੋ ਦਿਨ ਪਹਿਲਾਂ ਅਸੀਂ ਕੋਈ ਕੰਮ ਕੀਤਾ ਹੁੰਦਾ ਕਿ ਸਾਡੇ ਪਿੱਛੇ ਉਹ ਐਂਟੀ ਬੰਦੇ ਲੱਗ ਗਏ।
ਹੂੰ
ਤਾਂ ਇੰਨੇ ਨੂੰ ਜਿਹੜਾ ਨਾਲ ਦਾ ਮੁੰਡਾ ਇੱਕ ਬੈਠਾ ਹੁੰਦਾ, ਜੋ ਇਹ ਦੁਨੀਆ 'ਤੇ ਨਹੀਂ ਰਿਹਾ, ਅਤੇ ਉਹ ਤਿੰਨ ਸੌ ਪੰਦਰਾਂ ਬੋਰ ਰਾਈਫਲ ਨਾਲ ਉਹਨਾਂ ਵੱਲ ਨੂੰ ਸਿੱਧਾ ਫਾਇਰ ਮਾਰ ਦਿੰਦਾ।
ਹੂੰ
ਜਦੋਂ ਫਾਇਰ ਮਾਰ ਦਿੰਦਾ ਅਣਜਾਣੇ ਦੇ ਵਿੱਚ, ਹੈ ਨਾ, ਅਤੇ ਉੱਧਰੋਂ ਉਹ ਸਾਲਟ ਕੱਢਦੇ ਆ, ਉਹ ਸਾਲਟ ਕੱਢਦੇ ਆ, ਜਦੋਂ ਉਹ ਫਾਇਰਿੰਗ ਸ਼ੁਰੂ ਕਰਦੇ ਆ, ਫਿਰ ਸਾਨੂੰ ਉਹਨਾਂ ਦੇ ਹਥਿਆਰ ਦੇਖ ਕੇ ਅਹਿਸਾਸ ਹੁੰਦਾ ਕਿ ਇਹ ਪੁਲਿਸ ਆ।
ਹੂੰ ਹੂੰ ਤੁਸੀਂ ਮਾਰਦੇ ਸੀ ਸਿੰਗਲ ਸਿੰਗਲ ਫਾਇਰ, ਉਧਰੋਂ ਸਾਲਟਾਂ ਨਾਲ ਲਗਾਤਾਰ ਦਰ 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 ਦਰ, ਹਨਾ?
ਅਤੇ ਹਾਂ, ਅਤੇ ਅਸਾਲਟ ਨਾਲ ਲਗਾਤਾਰ ਜਦੋਂ ਚੱਲਣ ਲੱਗੀ ਹੈ ਨਾ, ਫਿਰ ਅਹਿਸਾਸ ਹੋਇਆ ਕਿ ਇਹ ਪੁਲਿਸ ਆ ਬਈ ਆਖਰੀ ਦਿਨ ਹੈ ਨਾ, ਕਿਉਂਕਿ ਉਸ ਸਮੇਂ ਪੰਗਾ ਹੀ ਉਹ ਸਭ ਤੋਂ ਵੱਡੀ ਆਪਾਂ ਕਹਿ ਦਈਏ ਵੀ ਜ਼ਿੰਦਗੀ ਦੀ ਘਟਨਾ ਸੀ।
ਖੜਾਕਾ ਸੁਣ ਕੇ ਲੱਗ ਗਿਆ ਸੀ ਪਤਾ ਵੀ ਅੱਜ ਆਖਰੀ ਦਿਨ ਆ।
ਅਤੇ ਉਸ ਸਮੇਂ ਪੁਲਿਸ ਲਈ ਪੁਲਿਸ ਆਈ ਜਾਂਦੀ ਸੀ, ਜਿੱਧਰ ਨੂੰ ਵੀ ਅਸੀਂ ਮੁੜਨ ਦੀ ਕੋਸ਼ਿਸ਼ ਕਰਦੇ ਸੀ ਤਾਂ ਪਹਿਲਾਂ ਪੁਲਿਸ ਹੁੰਦੀ ਸੀ।
ਹੂੰ ਉਹਨਾਂ ਨੇ ਵਾਇਰਲੈਸ ਕਰਤਾ ਹੋਣਾ ਨਾ ਫਿਰ।
ਵਾਇਰਲੈਸ ਕਰਤਾ ਹੈ ਨਾ। ਤਕਰੀਬਨ ਆਪਾਂ ਕਹਿ ਸਕਦੇ ਹਾਂ ਬਈ ਸਾਡੀ ਤੇਰ੍ਹਾਂ ਚੌਦਾਂ ਕਿਲੋਮੀਟਰ ਗੋਲੀ ਪੁਲਿਸ ਨਾਲ ਚੱਲਦੀ ਰਹੀ, ਅਤੇ ਪਰ ਸਾਡਾ ਬਚਾਅ ਇਸ ਕਾਰਨ ਰਹਿ ਗਿਆ ਕਿ ਸਾਡੀ ਗੱਡੀ ਅੱਗੇ ਸੀਗੀ।
ਹੂੰ
ਜਦੋਂ ਅਸੀਂ ਪੁਲਿਸ ਵੱਲ ਨੂੰ ਉੱਧਰ ਨੂੰ ਫਾਇਰ ਕਰਦੇ ਸੀ ਤਾਂ ਉਹਨਾਂ ਦੇ, ਹਾਲਾਂਕਿ ਉਹ ਲੱਗਦਾ ਸੀ ਗੱਡੀ 'ਚ ਜਾ ਕੇ, ਜਦੋਂ ਉਹ ਸਾਡੇ ਵੱਲ ਨੂੰ ਕਰਦੇ ਸੀ, ਸਾਡੀ ਗੱਡੀ ਹੋਰ ਅੱਗੇ ਲੰਘ ਜਾਂਦੀ ਸੀਗੀ।
ਹੂੰ
ਅਤੇ ਇਹ ਚੀਜ਼ ਕਰਦੇ ਜਾਨੂੰ ਟੋਲ ਟੈਕਸ ਜਿਹੜਾ ਆ ਜਾਂਦਾ ਮਹਿਲ ਕਲਾਂ ਤੋਂ ਬਰਨਾਲਾ ਤੋਂ ਰਾਏਕੋਟ ਰੋਡ 'ਤੇ ਉੱਥੇ।
ਟੋਲ ਟੈਕਸ ਵੱਲ ਵੀ ਜਾਂਦੇ ਆਪਾਂ। ਜਦੋਂ ਤੁਹਾਡੀ ਕ੍ਰੋਸ ਫਾਇਰਿੰਗ ਪੁਲਿਸ ਨਾਲ ਹੋ ਰਹੀ ਸੀਗੀ, ਤੁਹਾਨੂੰ ਪਤਾ ਲੱਗਾ ਵੀ ਪੁਲਿਸ ਵਾਲਾ ਮੁਲਾਜ਼ਮ ਕੌਣ ਹੈ?
ਹਾਂਜੀ ਹਾਂਜੀ ਉਹ ਹਾਂਜੀ, ਉਸ ਸਮੇਂ ਸਾਨੂੰ ਪਤਾ ਲੱਗ ਗਿਆ ਉਹਨਾਂ ਦੀ ਕਾਫੀ ਆਪਾਂ ਕਹਿ ਸਕਦੇ ਹਾਂ ਹੈ ਨਾ ਬਈ ਇਹ ਚੀਜ਼ਾਂ ਦੇ ਵਿੱਚ ਨਾਮ ਆ।
ਕੌਣ ਸੀਗਾ? ਪਛਾਣ ਲਿਆ ਸੀ ਤੁਸੀਂ? ਕਿਉਂਕਿ ਬਹੁਤ ਵੱਡਾ ਨਾਮ ਸੀ ਉਹਦਾ।
ਉਹ Baljit C I A incharge ਸੀ ਹੰਡਿਆਏ ਤੋਂ, ਕਾਫੀ ਸਮਾਂ ਉਸ ਸਮੇਂ ਉਹਨਾਂ ਦੀ ਹੈ ਨਾ ਡਿਊਟੀ ਉੱਥੇ ਰਹੀ।
ਹੂੰ ਬਲਜੀਤ ਦਾ ਵੀ ਨਾਮ ਚੱਲਦਾ ਸੀ, ਗੈਂਗਸਟਰ ਡਰਦੇ ਸੀ, ਬਦਮਾਸ਼ ਡਰਦੇ ਸੀਗੇ।
ਬਲਜੀਤ ਦਾ ਪੂਰਾ ਗੈਂਗਸਟਰ ਪੂਰੇ ਚੱਲਦੇ ਸੀ ਉਹਨਾਂ ਤੋਂ ਹੈ ਨਾ, ਬਹੁਤ ਜ਼ਿਆਦਾ ਦਬਦਬਾ ਸੀ। ਮਲਕੀਤ ਚੀਮਾ ਐਸ ਐਚ ਓ ਸੀ, ਉਹਨੇ ਇਹ ਲਾ ਲਓ ਤੁਹਾਨੂੰ ਪਤਾ ਮਲਕੀਤ ਚੀਮਾ ਦਾ ਕਾਲਾ ਉਹਨਾਂ ਨਾਲ ਵੀ ਰਿਹਾ, ਅਤੇ ਹਰਵਿੰਦਰ ਖਹਿਰਾ ਹੈ ਨਾ, ਜਾਣੀ ਨਾਮੀ ਪੁਲਿਸ ਵਾਲੇ ਸੀਗੇ।
ਹੂੰ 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 ਜਿਨ੍ਹਾਂ ਨਾਲ ਤੁਹਾਡੀ ਮੁੱਠਭੇੜ ਚੱਲ ਰਹੀ ਸੀ।
ਅਤੇ ਉਹਨਾਂ ਨੇ ਜਿਨ੍ਹਾਂ ਨਾਲ ਸਾਡੀ ਚੱਲ ਰਹੀ ਸੀ, ਅਤੇ ਸਾਡੀ ਕਿਸਮਤ ਚੰਗੀ ਇਹ ਸੀਗੀ, ਅਤੇ ਇਸ ਦੌਰਾਨ ਇੱਕ ਮੁਲਾਜ਼ਮ ਦੇ ਵੀ ਗਿੱਟੇ ਦੇ ਵਿੱਚ ਇੰਜਰੀ ਹੋ ਜਾਂਦੀ ਆ ਹੈ ਨਾ, ਅਤੇ ਅਸੀਂ ਟੋਲ ਟੈਕਸ 'ਤੇ ਆ ਜਾਂਦੇ ਹਾਂ।
ਹੂੰ ਹੂੰ
ਸਾਨੂੰ ਇੰਨੀ ਕੁ ਗੱਲ ਦਾ ਪਤਾ ਹੁੰਦਾ ਕਿ ਟੋਲ ਟੈਕਸ 'ਤੇ ਜਿਹੜੀ ਵੀਡੀਓਗ੍ਰਾਫੀ ਹੁੰਦੀ ਆ, ਉਹਨੂੰ ਇਹ ਪੁਲਿਸ ਡਿਲੀਟ ਨਹੀਂ ਕਰਵਾ ਸਕਦੀ।
ਹੂੰ।
ਸਾ ਪਤਾ ਨਹੀਂ ਇਹ ਸੱਚ ਸੀ ਜਾਂ ਗਲਤ, ਯਾਨੀ ਸਾਨੂੰ ਇਹ ਚੀਜ਼ ਹੁੰਦੀ ਆ। ਅਤੇ ਅਸੀਂ ਉਹ ਟੋਲ ਟੈਕਸ ਦੇ ਥੱਲੇ ਆਪਣੇ ਆਪ ਨੂੰ, ਸਾਨੂੰ ਘੇਰਾ ਤਾਂ ਪਿਆ ਹੀ ਹੁੰਦਾ, ਅਸੀਂ ਉੱਥੇ ਸਰੈਂਡਰ ਕਰਦੇ ਹਾਂ। ਜਦ ਗੱਡੀਆਂ 'ਚੋਂ ਉੱਤੇ ਹਥਿ ਅਸੀਂ ਗੱਡੀਆਂ ਦੇ ਵਿੱਚ ਹੀ ਹਥ ਹਥਿਆਰ ਰੱਖ ਕੇ, ਹੱਥ ਖੜ੍ਹੇ ਕਰਕੇ ਸਾਰੇ ਬਾਹਰੇ ਆ ਜਾਂਦੇ ਹਾਂ।
ਗੱਡੀਆਂ 'ਚੋਂ ਉਤਰ ਕੇ ਤੁਸੀਂ ਹਥਿਆਰ ਸੁੱਟ ਕੇ ਹੱਥ ਖੜੇ ਕਰ ਦਿੰਦੇ, ਬਾਹਰ ਆ ਜਾਂਦੇ।
ਪਰ ਉਹ ਪੁਲਿਸ ਸੀ ਉੱਥੇ ਹੀ ਫਿਰ ਤੁਹਾਨੂੰ ਪਤਾ ਪੁਲਿਸ ਰਫਲਾਂ ਦੇ ਵੱਟਾਂ ਨਾਲ ਹੀ ਹੈ ਨਾ, ਕਿਸੇ ਦੇ ਕਿੱਥੇ, ਕਿਸੇ ਦੇ ਕਿੱਥੇ, ਜੋ ਵੀ ਹੁੰਦੀ ਆ ਹੈ ਨਾ, ਅਤੇ ਉਹ ਚੀਜ਼ ਚੱਲਦੀ ਆ। ਫਿਰ ਸਾਨੂੰ ਥਾਣੇ ਲਿਆਇਆ ਜਾਂਦਾ। ਥਾਣੇ ਲਿਆਉਣ ਤੋਂ ਬਾਅਦ
ਜਦੋਂ ਤੁਸੀਂ ਇਹ ਇਹ ਆਈਡੀਆ, ਕਿਉਂਕਿ ਤੁਸੀਂ ਪੰਜ ਛੇ ਜਾਣੇ ਸੀਗੇ, ਕਿੰਨੇ ਜਾਣੇ ਸੀ ਗੱਡੀ 'ਚ?
ਛੇ ਜਣੇ
ਨਾਲ ਤੁਸੀਂ ਫਾਇਰ ਕਰ ਰਹੇ ਸੀਗੇ, ਨਾਲੇ ਆਪਣਾ ਰਾਹ ਲੱਭ ਰਹੇ ਸੀ ਵੀ ਹੁਣ ਕੀ ਕਰੀਏ।
ਰਾਹ ਕੀ ਕਰੀਏ, ਕਿੱਧਰ ਨੂੰ ਚੱਲੀਏ, ਹੈ ਨਾ। ਅਤੇ ਜਿਹੜਾ ਸਾਨੂੰ ਰਾਹ ਖਾਲੀ ਮਿਲਦਾ ਸੀ, ਅਸੀਂ ਤਾਂ ਉੱਧਰ ਨੂੰ ਮੁੜ ਰਹੇ ਸੀ। ਇਹ ਤਾਂ ਹੈ ਨਹੀਂ ਸੀ ਬਈ ਸਾਡਾ ਜਿੱਧਰ ਨੂੰ ਅਸੀਂ ਸੋਚਦੇ ਸੀ ਉੱਧਰ ਨੂੰ ਲੰਘ ਜਾਈਏ, ਕਿਉਂਕਿ ਪੁਲਿਸ ਆ ਰਹੀ ਸੀ ਹਰ ਪਾਸਿਓਂ।
ਹੂੰ।
ਜੋ ਸਾਨੂੰ ਲੱਗਦਾ ਸੀਗਾ ਵੀ ਖਾਲੀ ਰਾਹ ਗਾ, ਉੱਧਰ ਨੂੰ ਅਸੀਂ ਮੁੜ ਰਹੇ ਸੀ।
ਹੂੰ।
ਅਤੇ ਉਦੋਂ ਬਾਅਦ ਸਾਨੂੰ ਪੁਲਿਸ ਥਾਣੇ ਲੈ ਜਾਂਦੀ ਆ। ਉੱਥੇ ਮੌਕੇ ਦਾ ਡੀ ਐਸ ਪੀ ਅਤੇ ਉਹ ਸਾਰੇ ਮੁਲਾਜ਼ਮਾਂ ਨੂੰ, ਸਾਰੇ ਐਸ ਐਚ ਓਆਂ ਨੂੰ ਖੜ੍ਹਾ ਕਰਕੇ ਸਹੁੰ ਚੁਕਾਉਂਦਾ ਬਈ ਤੁਸੀਂ ਕਿਸੇ ਨੇ ਇਹ ਚੀਜ਼ ਸਹੁੰ ਨਹੀਂ ਕਰਨੀ ਬਈ ਇਹਨਾਂ ਦੀ ਗ੍ਰਿਫਤਾਰੀ ਪੈ ਚੁੱਕੀ ਹੈ, ਬਈ ਇਹ ਫੜੇ ਗਏ।
ਹੂੰ। ਹੂੰ।
ਉਹ ਸਮੇਂ ਸਾਨੂੰ ਪੁਲਿਸ ਫੇਰ ਭਗੌੜੇ ਦਿਖਾ ਦਿੰਦੀ ਆ ਕਿ ਪੁਲਿਸ 'ਤੇ ਹਮਲਾ ਕਰਕੇ ਚਲੇ ਗਏ, ਬਈ ਭੱਜ ਗਏ, ਜਦ ਕਿ ਅਸੀਂ ਤਾਂ ਅਰੈਸਟ ਹੋਏ ਸੀ।
ਜਦ ਕਿ ਤੁਸੀਂ ਸਰੈਂਡਰ ਕਰਤਾ ਸੀ।
ਉਸ ਸਮੇਂ ਕਈ ਦਿਨ ਫਿਰ ਸਾਨੂੰ ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ ਰੱਖਿਆ ਜਾਂਦਾ। ਜਦੋਂ ਰੱਖਿਆ ਜਾਂਦਾ, ਟੌਰਚਰ ਹੁੰਦਾ।
ਇਸ ਦੌਰਾਨ ਟੌਰਚਰ ਹੁੰਦਾ ਤੁਹਾਡੇ ਤੇ?
ਫਿਰ ਜੋ ਦੇਖੋ ਜੋ ਕੀਤਾ ਸੀ ਹੈ ਨਾ, ਉਹਦੀ ਸਜ਼ਾ ਜੋ ਬਣਦੀ ਸੀ ਹੈ ਨਾ, ਉਹ ਮਿਲਦੀ ਆ।
ਪੁਲਿਸ ਦਾ ਟੌਰਚਰ ਕੀ ਹੁੰਦਾ ਵੈਸੇ?
ਅਤੇ ਪੁਲਿਸ ਦਾ ਟੌਰਚਰ ਆਪਾਂ ਕਹਿ ਸਕਦੇ ਹਾਂ, ਪਹਿਲੀ ਗੱਲ ਤਾਂ ਜਦੋਂ ਇਹੋ ਜਿਹੀ ਘਟਨਾ ਹੁੰਦੀ ਆ ਨਾ, ਇੱਕ ਆਪਾਂ ਕਹਿ ਸਕਦੇ ਹਾਂ ਬਈ ਗਿੱਦੜ ਕੁੱਟ ਬਈ ਜਿੱਥੇ ਪੈਂਦੀ ਆ ਪੈਣ ਦਿਓ।
ਪੰਜਾਬ ਪੁਲਿਸ ਦੀ ਕੁੱਟ ਬਹੁਤ ਭੈੜੀ ਮੰਨੀ ਗਈ ਹੈ।
ਪੰਜਾਬ ਪੁਲਿਸ ਦੀ ਬਹੁਤ ਭੈੜੀ ਮੰਨੀ ਗਈ ਆ। ਇੱਕ ਤਾਂ ਹੁੰਦਾ ਤੁਸੀਂ ਆਪਾਂ ਜ਼ਿਆਦਾਤਰ ਇਹ ਸੁਣਦੇ ਹਾਂ ਕਿ ਪੁਲਿਸ ਬਹੁਤ ਬਚਾਅ ਨਾਲ ਦੇਖ ਕੇ ਮਾਰਦੀ ਆ, ਪਰ ਜਦੋਂ ਸਾਡਾ ਸਿੱਧਾ ਪੰਗਾ ਪੁਲਿਸ ਨਾਲ ਹੁੰਦਾ, ਫੇਰ ਪੁਲਿਸ ਇਹ ਚੀਜ਼ ਨਹੀਂ ਦੇਖਦੀ ਕਿ ਮਾਰਨੀ ਕਿੱਥੇ ਆ।
ਹੂੰ। ਹੂੰ।
ਉਸ ਸਮੇਂ ਤਾਂ ਸਿਰ 'ਚ ਪੈਂਦੀ ਆ, ਕਿੱਥੇ ਮੋਢੇ 'ਤੇ ਪੈਂਦੀ ਆ, ਕਿੱਥੇ ਪੈਂਦੀ ਆ, ਅਤੇ ਉਹ ਚੀਜ਼ ਹੁੰਦੀ ਆ।
ਪੁੱਠਾ ਟੰਗ ਕੇ ਕੁੱਟਦੇ ਆ।
ਉਹ ਚੀਜ਼ ਹੋਈ ਚਲੋ ਹੈ ਨਾ। ਅਤੇ ਫਿਰ ਕਰੰਟ ਲੱਗਣਾ, ਕਰੰਟ ਜਿਵੇਂ ਆਪਾਂ ਹਾਂ, ਅਤੇ ਕਰੰਟ ਘੋਟਾ ਲੱਗਣਾ, ਘੋਟਾ ਜਿਵੇਂ ਆਪਾਂ ਕਹਿ ਦਈਏ ਹੈ ਨਾ, ਪੱਟਾਂ ਦੇ ਉੱਤੇ ਸਿੱਧੇ ਉਹ ਕਰਕੇ ਪਾਈਪ ਨਾਲ, ਅਤੇ ਉੱਤੇ ਇੱਕ ਬੰਦਾ ਖੜ੍ਹ ਕੇ ਉਹਨੂੰ ਉਹ ਕਰਦੇ ਆ, ਦੂਜੇ ਰੋੜਦੇ ਆ, ਅਤੇ ਤਲੀਆਂ ਨੂੰ ਕੁੱਟਣਾ ਹੈ ਨਾ, ਅਤੇ ਹੈ ਨੀ
ਕਰੰਟ ਲਾਇਆ ਤੁਹਾਨੂੰ? ਹੂੰ। ਨਿਕਲਦੀ ਜਾਨ, ਬੰਦਾ ਸਭ ਕੁਝ ਬਕ ਜਾਂਦਾ।
ਬਹੁਤ ਆ ਹੈ ਨਾ। ਉੱਥੇ ਤਾਂ ਫਿਰ ਆਪਾਂ ਕਹਿ ਸਕਦੇ ਹਾਂ ਬਈ ਕੋਈ ਹੋਈ ਕੋਈ ਹੋਈ ਠਹਿਰਦਾ ਹੈ ਨਾ, ਅਤੇ ਕੋਟੀਆਂ ਨਿਕਲੀਆਂ ਨੇ।
ਜਦੋਂ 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 ਪੁਲਿਸ ਇੰਨਾ ਕੁੱਟ ਰਹੀ ਹੁੰਦੀ ਉਦੋਂ ਲੱਗਦਾ ਹੁੰਦਾ ਕਿ ਜਾਂ ਤਾਂ ਰੱਬ ਚੱਕ ਲਵੇ ਜਾਂ ਇਹ ਕੁੱਟ ਰੁਕ ਜੇ।
ਹਾਂ, ਵਾ ਉਸ ਸਮੇਂ ਤਾਂ ਇਹੀ ਹੁੰਦਾ ਕਿ ਰੱਬਾ, ਹਰ ਇੱਕ ਇਹੀ ਸੋਚਦਾ ਕਿ ਰੱਬਾ ਜਾਂ ਤੂੰ ਚੱਕ ਲਾ ਹੈ ਨਾ, ਅਤੇ ਬਈ ਜਾਂ ਇਹਨਾਂ ਤੋਂ ਕਿਸੇ ਨਾ ਕਿਸੇ ਲੋਟ ਬਚਾ।
ਮਸ਼ੀਨ ਥੱਲੇ ਵੀ ਸਿੱਟਿਆ ਤੁਹਾਨੂੰ ਪਟਿਆਂ ਵਾਲੀ?
ਨਹੀਂ, ਜੇ ਕੁੱਟੇ।
ਆਪ ਕੁੱਟਿਆ? ਦਾਰੂ ਪੀ ਕੇ ਕੁੱਟਦੇ ਹੁੰਦੇ ਪੁਲਿਸ ਵਾਲੇ?
ਹਾਂ, ਦਾਰੂ ਪੀ ਕੇ। ਉਹ ਤਾਂ ਇਹ ਹੁੰਦਾ ਸੀ, ਦਿਨੇ ਤਾਂ ਜਿਹੜੀ ਕੁੱਟ ਪੈਂਦੀ ਪੈਂਦੀ ਸੀ, ਸ਼ਾਮ ਨੂੰ ਇਹ ਟੈਨਸ਼ਨ ਰਹਿੰਦੀ ਸੀ ਬਈ ਯਾਰ ਜਿਹੜੇ ਉਹ ਅੱਠ ਨੌ ਦਿਨ ਰਹੇ, ਜਾਂ ਪਹਿਲਾਂ ਵੀ ਜਿੰਨੀ ਵਾਰ ਗਏ ਆ ਥਾਣਿਆਂ ਦੇ ਵਿੱਚ, ਜਦੋਂ ਪੰਜ ਛੇ ਵੱਜਦੇ ਆ ਨਾ, ਉਦੋਂ ਜਿੰਨੇ ਵੀ ਹਵਾਲਾਤ ਦੇ ਵਿੱਚ ਹੁੰਦੇ ਆ, ਉਹਨਾਂ ਦੀ ਦਿਲ ਦੀ ਧੜਕਣ ਵਧਣ ਲੱਗ ਜਾਂਦੀ ਆ ਕਿ ਯਾਰ ਕੋਈ ਨਾ ਕੋਈ ਪੈਗ ਲਾ ਕੇ ਆਊ, ਕਿਉਂਕਿ ਦਿਨੇ ਤਾਂ ਇਹ ਚੀਜ਼ ਆ, ਕੋਈ ਐਸ ਐਚ ਓ ਆ ਗਿਆ, ਸੀਨੀਅਰ ਅਫਸਰ ਆ ਗਿਆ, ਉਦੋਂ ਤੁਹਾਡੇ ਬਿਆਨ ਹੋਣੇ ਆ ਜਾਂ ਮਾੜਾ ਮੋਟਾ ਉਹਨੇ ਤੁਹਾਨੂੰ ਕੁਛ ਕਹਿ ਦੇਣਾ।
ਹੂੰ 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 ਹੂੰ
ਆਥਣੇ ਤਾਂ ਜਿਹੜੇ ਬੰਦੇ ਨੇ ਪੈਗ ਲਾਈ ਜਾਣਾ, ਉਹਨੇ ਹੀ ਤੁਹਾਡੇ ਵੱਲ ਨੂੰ ਤੁਹਾਡੇ ਦੁਆਲੇ ਹੋਈ ਜਾਣਾ, ਉਹਨੇ ਹੀ ਦੁਆਲੇ ਹੋਈ ਜਾਣਾ, ਹਨਾ।
ਹੂੰ ਉਹਨੇ ਕੁੱਟੀ ਜਾਣਾ।
ਇਹ ਚੀਜ਼ਾਂ ਚੱਲਦੀਆਂ ਨੇ। ਉਸ ਤੋਂ ਬਾਅਦ ਜੇਲ੍ਹ ਜਾਣਾ, ਆਪਾਂ ਕਹਿ ਦਈਏ ਜੇਲ੍ਹ ਜਾਂਦੇ ਹਾਂ, ਕੁਛ ਚਿਰ ਬਾਅਦ ਫਿਰ ਸਾਡੀ ਗ੍ਰਿਫਤਾਰੀ ਦਿਖਾ ਕੇ ਅਤੇ ਅੱਠ ਨੌ ਦਿਨ ਬਾਅਦ ਜੇਲ੍ਹ ਭੇਜਿਆ ਜਾਂਦਾ।
ਹੂੰ
ਜੇਲ੍ਹ ਤੋਂ ਬਾਅਦ ਫਿਰ ਮੇਰਾ ਪਰਿਵਾਰ ਮੇਰੀ ਜ਼ਮਾਨਤ ਕਰਵਾ ਲੈਂਦਾ, ਹੈ ਨਾ। ਤਕਰੀਬਨ ਦਸ ਸਾਢੇ ਦਸ ਮਹੀਨਿਆਂ ਬਾਅਦ ਮੇਰੀ ਜ਼ਮਾਨਤ ਹੋ ਜਾਂਦੀ ਆ। ਅਤੇ ਪਰ ਆਪਾਂ ਕਹਿ ਸਕਦੇ ਹਾਂ ਉਦੋਂ ਤੱਕ ਮੇਰਾ ਪਰਿਵਾਰ, ਮੇਰੇ ਯਾਰ ਦੋਸਤ, ਜਿਹੜੇ ਮਲੇਰਕੋਟਲੇ ਵਾਲੇ ਮੇਰੇ ਮੇਨ ਜਿਨ੍ਹਾਂ ਨਾਲ ਲੜਾਈ ਹੁੰਦੀ ਆ, ਉਦੋਂ ਤੱਕ ਉਹ ਸਾਡੇ ਸਾਰੇ ਕੰਪਰੋਮਾਈਜ਼ ਕਰਾ ਦਿੰਦੇ ਆ।
ਤੁਹਾਡੇ ਘਰ ਵਾਲੇ?
ਸਾਡੇ ਘਰ ਦੇ ਅਤੇ ਮੇਰੇ ਯਾਰ ਦੋਸਤ ਜੋ ਵੀ ਸਾਡੇ ਹੈ ਨਾ ਰਿਲੇਸ਼ਨ ਦੇ ਵਿੱਚ ਹੁੰਦੇ ਆ, ਉਹ ਵਿੱਚ ਪੈ ਕੇ, ਕਿਉਂਕਿ ਉਦੋਂ ਤੱਕ ਸਾਰੀਆਂ ਲੜਾਈਆਂ ਆਪਾਂ ਕਹਿ ਹੋ ਗਈਆਂ ਹੁੰਦੀਆਂ ਨੇ, ਜੋ ਉਹ ਚਾਹੁੰਦੇ ਨੇ ਉਹ ਹੋ ਗਿਆ ਹੁੰਦਾ, ਜੋ ਮੈਂ ਚਾਹੁੰਦਾ ਹੁੰਦਾ ਉਹ ਹੋ ਗਿਆ ਹੁੰਦਾ।
ਹੂੰ ਹੂੰ
ਹੁਣ ਉੱਥੋਂ ਮੇਰੇ ਪਰਿਵਾਰ ਨੂੰ ਇਹ ਹੁੰਦਾ ਕਿ ਯਾਰ ਹੁਣ ਬਈ ਇਹ ਸਾਰਾ ਕੁਛ ਬੰਦ ਕਰੀਏ, ਹੈ ਨਾ। ਤਾਂ ਕਿਵੇਂ ਨਾ ਕਿਵੇਂ ਉਹ ਗਰੁੱਪ ਵੀ ਸਮਝਦਾ, ਉਹ ਗਰੁੱਪ ਵੀ ਸਮਝਦਾ ਅਤੇ ਇੱਧਰੋਂ ਅਸੀਂ ਵੀ ਸਮਝਦੇ ਹਾਂ, ਸਾਰਾ ਕੁਛ ਉੱਥੇ ਸ
ਤੁਹਾਡੀ ਕਿਸਮਤ ਸੀਗੀ ਕਿ ਤੁਹਾਡਾ ਐਂਟੀ ਗਰੁੱਪ ਇਸ ਗੱਲ ਨੂੰ ਸਮਝਦਾ ਸੀਗਾ, ਨਹੀਂ ਤਾਂ ਬਹੁਤ ਸਾਰੇ ਸਾਡੇ ਮੁੰਡੇ ਇਸੇ ਗੱਲ ਕਰਕੇ ਮੁੱਖ ਧਾਰਾ 'ਚ ਵਾਪਸ ਨਹੀਂ ਆ ਪਏ।
ਸਮਝਦਾ ਸੀ। ਹਾਂ, ਉਹਨਾਂ ਉਹਨਾਂ ਦਾ ਖ ਖਹਿੜਾ ਨਹੀਂ ਛੱਡਦੇ, ਹੈ ਨਾ।
ਹਾਂ।
ਅਤੇ ਸਭ ਤੋਂ ਵੱਡਾ ਮੈਂ ਕਹਿ ਸਕਦਾ ਬਈ ਉਹਨਾਂ ਦਾ ਯੋਗਦਾਨ ਬਹੁਤ ਹੈ ਨਾ ਇਹ ਚੀਜ਼ ਦੇ ਵਿੱਚ। ਸ਼ਾਇਦ ਉਹ ਸਮੇਂ ਜੇ ਉਹ ਨਾ ਹੈ ਨਾ ਉਹ ਕਰਦੇ ਤਾਂ ਹੋ ਸਕਦਾ ਅੱਜ ਇਹ ਜ਼ਿੰਦਗੀ ਨਾ ਹੁੰਦੀ।
ਹੂੰ ਹੂੰ
ਅਤੇ ਉਸ ਸਮੇਂ ਫਾਦਰ ਸਾਹਿਬ ਜਾਂ ਰਿਸ਼ਤੇਦਾਰ, ਭੈਣ ਭਰਾ, ਯਾਰ ਦੋਸਤ ਕੋਸ਼ਿਸ਼ ਕਰਦੇ ਆ ਅਤੇ ਉਹ ਚੀਜ਼।
ਪੋਲੀਟੀਕਲੀ ਸ਼ਹਿ ਹੁੰਦੀ ਹੈ ਤੁਹਾਨੂੰ ਉਦੋਂ?
ਪੋਲੀਟੀਕਲੀ ਹੁੰਦੀ ਆ, ਪੋਲੀਟੀਕਲੀ ਇਹ ਹੁੰਦੀ ਆ।
ਸਿਆਸਤਦਾਨ ਕੀ ਮਤਲਬ ਜਦੋਂ ਤੁਸੀਂ ਗੈਂਗਸਟਰ ਬਣਦੇ ਹੋ, ਕਬਜ਼ੇ ਲੈਂਦੇ ਹੋ, ਇੰਨੀਆਂ ਵਾਰਦਾਤਾਂ ਕਰਦੇ ਹੋ, ਪੋਲੀਟੀਕਲੀ ਸ਼ਹਿ ਕੀ ਹੈ ਤੁਹਾਨੂੰ?
ਹੂੰ ਹੂੰ ਹਾਂਜੀ।
ਸਿਆਸਤਦਾਨ ਕੀ ਕਹਿੰਦਾ ਤੁਹਾਨੂੰ, ਲੀਡਰ?
ਸਿਆਸਤਦਾਨ ਦੇਖੋ, ਜੇ ਆਪਾਂ ਕਹੀਏ ਬਈ ਸਿੱਧਾ ਸਿਆਸਤਦਾਨ ਆਪਾਂ ਨੂੰ ਕੁਛ ਕਹਿੰਦਾ ਗਾ ਕਿ ਤੂੰ ਆਹ ਕਰਦੇ ਜਾਂ ਮੇਰੇ ਲਈ ਆਹ ਕਰਦੇ, ਤਾਂ ਇਹ ਚੀਜ਼ ਤਾਂ ਆਪਾਂ ਕਹਿ ਸਕਦੇ ਹਾਂ ਵੀ ਨਹੀਂ ਹੈ ਨਾ ਹੁੰਦੀ। ਹਾਂ, ਸਿਆਸਤਦਾਨ ਇਹ ਚੀਜ਼ ਆ, ਸਿਆਸਤਦਾਨ ਨੂੰ ਪਤਾ ਹੁੰਦਾ, ਉਹ ਸਾਨੂੰ ਸਮਝਦਾ ਹੁੰਦਾ ਕਿ ਇਹ ਬੰਦੇ ਤੋਂ ਅਸੀਂ ਕੀ ਕਿੱਥੇ ਕੰਮ ਲੈ ਸਕਦੇ ਹਾਂ। ਉਹ ਚਾਹੇ ਸਾਨੂੰ ਰੈਲੀਆਂ ਤੋਂ ਲੱਗ ਕੇ, ਚਾਹੇ ਕੋਈ ਧੱਕੇਸ਼ਾਹੀ ਤੋਂ ਲੱਗ ਕੇ, ਹੈ ਨਾ, ਅਤੇ ਉਹ ਆਪਣੇ ਜਿਹੜੇ ਜਿਹੜੇ ਮੋਹਰੀ ਹੁੰਦੇ ਨੇ, ਆਪਾਂ ਕਹਿ ਦਈਏ ਜਿਵੇਂ ਆਪਾਂ ਐਸ ਓ I ਦੇ ਨਾਲ ਰਿਹਾ।
ਹੂੰ ਧੱਕੇਸ਼ਾਹੀ ਕਿਹੋ ਜਿਹੀ ਕਰਾਉਂਦਾ ਲੀਡਰ? ਤੁਸੀਂ ਐਸ ਓ ਆਈ ਨਾਲ ਰਹੇ ਹੋ, ਬੂਥ ਕੈਪਚਰਿੰਗ ਕੀਤੀ ਕਦੀ?
ਕਿ
ਬੂਥ ਕੈਪਚਰਿੰਗ ਕੀਤੀ ਵੋਟਾਂ ਪਾਉਣ ਲੱਗੇ?
ਨਹੀਂ, ਬੂਥ ਕੈਪਚਰਿੰਗ ਉਦੋਂ ਤੱਕ ਤਾਂ ਆਪਾਂ ਕਹਿ ਸਕੀਏ ਵੀ ਬਹੁਤ ਘੱਟ ਇਹ ਚੀਜ਼ਾਂ ਹੋ ਗਈਆਂ ਜੀ, ਸਖਤਾਈ ਬਹੁਤ ਸੀਗੀ, ਪਰ ਇਹ ਚੀਜ਼ ਨਹੀਂ ਸੀ।
ਹੂੰ
ਹਾਂ, ਉਦੋਂ ਤੱਕ ਇਹ ਸੀਗਾ ਕਿ ਪਾਰਟੀ ਦੇ ਕੋਈ ਖਿਲਾਫ ਬੋਲਦਾ, ਕੋਈ ਐਮ ਐਲ ਏ ਦੇ ਖਿਲਾਫ ਬੋਲਦਾ, ਹੈ ਨਾ, ਉਹ ਬੰਦੇ ਨੂੰ ਕਿਵੇਂ ਨਾ ਕਿਵੇਂ ਸੋਧਣਾ ਹੈ ਨਾ, ਆਪਾਂ ਕਹਿ ਸਕਦੇ ਹਾਂ ਬਈ ਉਹ ਬੰਦੇ ਦਾ ਕੰਮ ਕਰਨਾ, ਇਹੋ ਜਿਹੀਆਂ ਘਟਨਾਵਾਂ ਜਾਂ ਕੋਈ ਜਿੱਥੋਂ ਹਲਕ ਲੀਡਰ ਨੂੰ ਹੈ ਨਾ ਪੈਸਾ ਬਣਦਾ, ਉਹੋ ਜਿਹੇ ਕੰਮ ਦੇ ਵਿੱਚ ਬਦਮਾਸ਼ਾਂ ਦੀ ਦਖਲ ਆਪਾਂ ਕਹਿ ਦਈਏ ਨਾ, ਦਖਲ ਅੰਦਾਜ਼ੀ ਉਹ ਉਹਨਾਂ ਨੇ ਕਰਵਾਉਣੀ।
ਉਹ ਉਹ ਕੁੱਟ ਆਓ ਜਾ ਕੇ।
ਜਦੋਂ ਤੁਹਾਡੇ 'ਤੇ ਕੋਈ ਪਰਚਾ ਹੋਣਾ, ਉਸ ਸਮੇਂ ਫਿਰ ਤੁਹਾਨੂੰ ਲੀਡਰ ਆਪਾਂ ਕਹਿ ਦਿੰਦੇ ਹਾਂ ਬਈ ਕੁੱਟਮਾਰ ਤੋਂ ਬਚਾਉਂਦੇ ਆ ਹੈ ਨਾ, ਅਤੇ ਪਰਚਿਆਂ ਤੋਂ ਵੀ ਬਚਾਉਂਦੇ ਆ।
ਹੂੰ
ਪਹਿਲਾਂ ਛੋਟੇ ਛੋਟੇ ਪਰਚੇ ਤਾਂ ਆਪਾਂ ਕਹਿ ਸਕਦੇ ਹਾਂ ਵੀ ਪੈਣ ਹੀ ਨਹੀਂ ਦਿੰਦੇ ਹੈ ਨਾ, ਫਿਰ ਜੇਲ੍ਹਾਂ ਦੇ ਵਿੱਚ ਜਾ ਕੇ ਤੁਹਾਡੀ ਜੇਲ੍ਹਾਂ ਦੇ ਵਿੱਚ ਸਪੋਰਟ ਹੋਣੀ ਕਿ ਤੁਹਾਡੇ 'ਤੇ ਕੋਈ ਅੰਦਰ ਆਪਾਂ ਕਹਿ ਦਈਏ ਬਈ ਸਖਤਾਈ ਨਾ ਕੀਤੀ ਜਾਵੇ, ਤੁਸੀਂ ਫੋਨ ਵੀ ਰੱਖਣਾ ਹੈ ਨਾ, ਤੁਸੀਂ ਮੁਲਾਕਾਤਾਂ ਵੀ ਖੁੱਲ੍ਹੀਆਂ ਕਰਨੀਆਂ ਨੇ, ਤੁਸੀਂ ਅੰਦਰ ਨਸ਼ਾ ਵੀ ਕਰਨਾ, ਤੁਸੀਂ ਵਧੀਆ ਤਰੀਕੇ ਨਾਲ ਅੰਦਰ ਜ਼ਿੰਦਗੀ ਜਿਉਣੀ ਆ ਹੈ ਨਾ, ਅਤੇ ਤਾਂ ਤੁਹਾਨੂੰ ਉੱਥੇ ਇਹ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ ਅਤੇ ਲੀਡਰ ਉਹ ਚੀਜ਼ ਕਰਦੇ ਨੇ ਅਤੇ ਮੇਰੇ ਨਾਲ ਇਹ ਕਰਦੇ ਆਏ ਨੇ।
ਹੂੰ ਸੇਵਾ ਹੁੰਦੀ ਅੰਦਰ ਪੂਰੀ। ਹਾਂ।
ਸਮੇਂ ਸਮੇਂ 'ਤੇ ਜਾਣੀ ਮੈਨੂੰ ਸਪੋਰਟ ਮਿਲਦੀ ਰਹੀ ਆ
ਹੂੰ ਪਰ ਹੈ ਤਾਂ ਇਹ ਗਲਤ ਹੈ ਨਾ।
ਬਹੁਤ ਜ਼ਿਆਦਾ। ਜੇ ਸ਼ਾਇਦ ਉਹ ਸਾਨੂੰ ਸਪੋਰਟ ਨਾ ਨਾ ਵਰਤੇ, ਸਹੀ ਆ, ਪਹਿਲੇ ਪਰਚੇ 'ਚ ਮੁੜ ਆਉਂਦਾ।
ਜੇ ਤੁਹਾਨੂੰ ਸਪੋਰਟ ਲੀਡਰਾਂ ਦੀ ਨਾ ਮਿਲੀ ਹੁੰਦੀ, ਸ਼ਾਇਦ ਤੁਸੀਂ ਇੰਨੇ ਅੱਗੇ ਵੱਧਦੇ ਹੀ ਨਾ, ਪਹਿਲੇ ਪਰਚੇ 'ਚ ਹੀ ਮੁੜ ਆਉਂਦੇ ਆ।
ਕਿਤੇ ਨਾ ਕਿਤੇ ਤਾਂ ਇਹ ਚੀਜ਼ ਆ ਆਪਾਂ ਕਹਿ ਸਕਦੇ ਹਾਂ ਬਈ ਸਾਡੀ ਜ਼ਿੰਦਗੀ ਲਈ ਹੈ ਨਾ, ਸਾਡੇ ਸਮਾਜ ਲਈ ਖਤਰਨਾਕ ਆ, ਕਿਉਂਕਿ ਅਸਲ ਦੇ ਵਿੱਚ ਅਸੀਂ ਉਦੋਂ ਉਹਨਾਂ ਦਾ ਮਕਸਦ ਨਹੀਂ ਸਮਝਦੇ, ਉਹਨਾਂ ਨੂੰ ਕਿਤੇ ਆਪਣੀ ਜ਼ਰੂਰਤ ਸਾਡੇ ਵਿੱਚੋਂ ਦਿਖ ਰਹੀ ਹੁੰਦੀ ਆ।
ਹੂੰ ਹੂੰ
ਸਾਨੂੰ ਇਹ ਲੱਗਦਾ ਹੁੰਦਾ ਕਿ ਸਾਡੀ ਆਹ ਲੀਡਰ ਨਾਲ ਆ, ਸਾਡੀ ਇਹ ਸਪੋਰਟ ਕਰਦਾ, ਅਸਲ ਦੇ ਵਿੱਚ ਉਹ ਸਾਡੀ ਛੋਟੀ ਜਿਹੀ ਸਪੋਰਟ ਕਰਕੇ ਸਾਤੋਂ ਪਤਾ ਹੀ ਨਹੀਂ ਕਿੱਡਾ ਕੁ ਕੰਮ ਲੈ ਜਾਂਦਾ ਜਾਂ ਉਹਦੇ ਨਾਲ ਦੇ ਕਿੱਡੇ ਕੰਮ ਲੈ ਜਾਂਦੇ ਨੇ।
ਹੂੰ ਲੁੱਟਾਂ।